ਆ।
ਇਹ ਮਿੱਟੀ ਹੈ, ਪਾਂਡੋ ਮਿੱਟੀ, ਚੁੱਲ੍ਹੇ ਤੇ ਲਾਉਣੀ ਆ।
ਅੱਛਾ।
ਪਹਿਲਾਂ ਮਿੱਟੀ ਭਿਉਂਤੀ ਸੀ, ਫਿਰ ਇਹਦੇ ਵਿੱਚ ਰੇਣ ਪਾਈ ਹੈ।
ਹਮ। ਮੰਮੀ, ਅੱਗੇ ਤਾਂ ਆਪਾਂ ਇੱਥੇ ਇਹੋ ਜਿਹਾ ਕੁਛ ਕਰਦੇ ਨੀਗੇ।
ਅੱਗੇ ਕੌਣ, ਉਹੀ ਗੱਲ, ਅੱਗੇ ਤਾਂ ਸਾਰਾ ਕੁਛ ਐਂ ਹੁੰਦਾ ਸੀ, ਅੱਗੇ ਕੱਚੇ ਘਰ ਹੁੰਦੇ ਸੀਗੇ।
ਅੱਛਾ।
ਹੈਂ, ਆ ਚੁੱਲ੍ਹਾ ਸਾਰਾ ਫੁੱਟਿਆ ਪਿਆ, ਦੀਵਾਲੀ ਆ ਗਈ। ਹੁਣ ਤਾਂ ਉਹੀ ਗੱਲ, ਪੱਕੇ ਘਰ ਹੋ ਗਏ, ਕੋਠੀਆਂ ਪਾ ਲਈਆਂ ਲੋਕਾਂ ਨੇ।
ਅੱਛਾ। ਅੱਛਾ।
ਹੁਣ ਤਾਂ ਬਸ ਮਾੜੇ ਮੋਟੇ ਜਾਲੇ ਦੇ ਉੱਤੇ ਲਾ ਕੇ ਤੇ ਅਗਲਾ ਉਹੀ ਗੱਲ ਵੀ ਮਾਰ ਦਿੰਦਾ ਝਾੜੂ, ਸਮਾਨ ਮਾੜਾ ਮੋਟਾ ਸਾਫ਼ ਕਰ ਲੈਂਦਾ। ਹੂੰ ਅੱਗੇ ਕੱਚੇ ਘਰ ਹੁੰਦੇ ਸੀ, ਕੰਧਾਂ ਕੱਚੀਆਂ ਹੁੰਦੀਆਂ ਸੀ, ਥੱਲੋਂ ਕੱਚਾ ਹੁੰਦਾ ਸੀ, ਟਰਾਲੀ ਟਰਾਲੀ ਮਿੱਟੀ ਦੀ ਲੱਗ ਜਾਂਦੀ।
ਹੂੰ।
ਪਹਿਲਾਂ ਲੋਕ ਮਿੱਟੀ ਲਿਆਉਂਦੇ, ਲਾਲ ਮਿੱਟੀ, ਫਿਰ ਉਹਨੂੰ ਭਿਉਂਦੇ, ਤੂੜੀ ਪਾ ਕੇ ਦਸ ਦਸ ਦਿਨ ਗਾਲੀ ਜਾਂਦੇ।
ਹੂੰ। ਹੂੰ। ਅੱਛਾ।
ਫਿਰ ਉਹਦੇ ਵਿੱਚ ਗੋਹਾ ਮਿੱਟੀ ਪਾ ਕੇ ਗੋਹਾ ਪਾਉਂਦੇ, ਗੋਹਾ ਪਾ ਕੇ ਫਿਰ ਉਹਨੂੰ ਫੇਰਦੇ।
ਹੂੰ।
ਪਹਿਲਾਂ ਤੂੜੀ ਵਾਲੀ ਮਿੱਟੀ ਫੇਰਦੇ, ਫਿਰ ਗੋਹਾ ਮਿੱਟੀ ਫੇਰਦੇ, ਫਿਰ ਉੱਤੋਂ ਦੀ ਪੋਚਾ ਦਿੰਦੇ, ਤੇ ਫਿਰ ਇਹੋ ਜਿਹਾ ਬਣ ਜਾਂਦਾ ਨਵੀਂ ਬਹੂ ਵਰਗਾ ਘਰ।
ਅੱਛਾ। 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 ਅੱਛਾ।
ਹੁਣ ਤਾਂ ਪੱਕੇ ਤਾਂ ਉਹੀ ਗੱਲ, ਕੱਚਿਆਂ ਨੂੰ ਵੀ ਭੈੜੇ ਨਾ। ਜੇ ਤਾਂ ਸਾਫ਼ ਸਫਾਈ ਕਰ ਲੈ, ਪੋਚਾ ਲਾ ਲੈ, ਫਿਰ ਤਾਂ ਪੱਕਾ ਵਧੀਆ ਲੱਗੂ, ਤੇ ਜੇ ਪੋਚਾ ਨਾ ਲਾ ਤਾਂ ਫਿਰ ਤਾਂ ਕੱਚਿਆਂ ਨੂੰ ਵੀ ਭੈੜਾ ਲੱਗਦਾ ਇਹ।
ਹੂੰ।
ਹੂੰ ਇਹ ਚੁੱਲ੍ਹੇ ਤੇ ਮਿੱਟੀ ਲਾਉਣੀ ਆ, ਸਾਲ ਤੋਂ ਦੀਵਾਲੀ ਆਉਂਦੀ ਆ, ਦੀਵਾਲੀ ਆਈ ਹੈ ਹੁਣ, ਮੈਂ ਕਿਹਾ ਚੱਲ ਮਿੱਟੀ ਲਾ ਦਿਆਂ ਮਾੜੀ ਜੀ, ਫੁੱਟਿਆ ਪਿਆ ਸੀਗਾ।
ਹੂੰ।
ਹੂੰ ਪਹਿਲਾਂ ਮਿੱਟੀ ਭਿਉਂਤੀ ਹੈ, ਚੁੱਲ੍ਹਾ ਠਾਰਿਆ, ਹੁਣ ਇਹਦੇ ਮਿੱਟੀ ਲਾਉਣੀ ਆ, ਪੋਚਾ ਪਾਚਾ ਲਾ ਕੇ ਤਾਂ ਇਹੋ ਜਿਹਾ ਬਣ ਜੂ ਨਵੀਂ ਬਹੂ ਵਰਗਾ।
ਹੈਂ ਬੀਬੀ, ਪਹਿਲਾਂ ਐਡੇ ਐਡੇ ਘਰ ਹੁੰਦੇ ਸੀ, ਫਿਰ ਉਹਨਾਂ 'ਚ ਜਦੋਂ ਤੁਸੀਂ ਆ ਮਿੱਟੀ ਲਾਉਂਦੇ ਸੀ, ਤੁਹਾਡੇ ਹੱਥ ਨਹੀਂ ਦੁਖਦੇ, ਪੈਰ ਨਹੀਂ ਦੁਖਦੇ ਸੀ?
ਹੂੰ ਕੁਛ ਨਹੀਂ ਦੁਖਦਾ ਸੀ, ਜਿਹੇ ਜਿਹੇ ਉਹੀ ਗੱਲ ਵੀ ਘਰ ਹੁੰਦੇ ਸੀ, ਉਹੇ ਜਿਹੇ ਬੰਦੇ ਹੁੰਦੇ ਸੀ। ਪਹਿਲਾਂ ਖੁਰਾਕਾਂ ਵੀ ਬਹੁਤ ਹੁੰਦੀਆਂ ਸੀ, ਹੈਂ, ਦੁੱਧ ਘਿਓ ਖਾਂਦੇ ਤੇ ਕੋਈ ਬਾਹਾਂ ਨਹੀਂ ਦੁਖਦੀਆਂ ਸੀ।
ਹੂੰ।
ਐ ਘੋੜਿਆਂ ਵਾਂਗੂ ਤੜਕੇ ਚਾਰ ਵਜੇ ਉੱਠਦੀਆਂ, ਚਾਰ ਵਜੇ ਉੱਠ ਕੇ ਸਾਰਾ ਕੰਮ ਕਰਦੀਆਂ, ਨਰਮੇ ਚੁਗਦੀਆਂ, ਹਾੜੀਆਂ ਵਢਾਉਂਦੀਆਂ।
ਹੂੰ।
ਅੱਗੇ ਵਾਲੇ ਕੰਮ ਕਿੱਥੇ ਰਹਿ ਗਏ? ਹੁਣ ਦੀਆਂ ਤੋਂ ਤਾਂ ਖਾਣ ਪਕਾਉਣੀ ਨਹੀਂ ਹੁੰਦਾ, ਉਹਦੇ 'ਚ ਵੀ ਹੰਭ ਜਾਂਦੀਆਂ ਨੇ। ਹੂੰ ਐਂ ਪੈਂਦੀਆਂ ਨੇ ਅੜਫੂ ਧੜਫੂ ਕਰਕੇ ਜੇ ਮਾੜਾ ਜਿਹਾ ਲੇਟ ਹੋ ਜਾਣ ਵੀ।
ਹੂੰ।
ਪਹਿਲਾਂ ਟਾਈਮ ਨਾਲ ਉੱਠ ਕੇ ਤਾਂ ਕਰਦੀਆਂ ਨਹੀਂ, ਮੁੜ ਕੇ ਫਿਰ ਉਹ ਕਰੀ ਜਾਣਗੀਆਂ, ਕਵੇਲਾ ਹੋ ਗਿਆ, ਐਂ ਹੋ ਗਿਆ। ਅੱਗੇ ਬੁੜੀਆਂ ਚਾਰ ਵਜੇ ਉੱਠਦੀਆਂ, ਉੱਠ ਕੇ ਚਾਰ ਵਜੇ ਪਹਿਲਾਂ ਚਾਹ ਪਾਣੀ ਕਰਦੀਆਂ, ਦਾਣਾ ਪਾਉਂਦੀਆਂ ਪਸ਼ੂਆਂ ਨੂੰ, ਨੀਰਾ ਚਾਰਾ ਬੁੜੀਆਂ ਹੀ ਪਾਉਂਦੀਆਂ, ਬੰਦੇ ਕਿਹੜੇ ਪਾਉਂਦੇ ਸੀ?
ਹੂੰ।
ਬੰਦੇ ਤਾਂ ਤੜਕੇ ਚਾਰ ਵਜੇ ਹਲ ਜੋੜ ਕੇ ਵਗ ਜਾਂਦੇ ਸੀਗੇ। ਹੂੰ ਨੀਰਾ ਚਾਰਾ ਪਾ ਕੇ, ਧਾਰਾਂ ਚੋ ਕੇ ਕੱਢ ਕੇ ਮਧਾਣੀ ਦੁੱਧ ਹੱਥਾਂ ਤੇ ਰਿੜਕਦੀਆਂ। ਹੁਣ ਤਾਂ ਲਾਈਟ ਦਾ ਸੁ- ਸੁੱਖ ਬਹੁਤ ਹੋ ਗਿਆ ਲੋਕਾਂ ਨੂੰ, ਹੁਣ ਤਾਂ ਸੁੱਚ ਹੀ ਛੱਡਣੀ ਹੈ, ਛੱਡ ਕੇ ਸੁੱਚ ਮਧਾਣੀ ਵਿੱਚ ਖੜੀ ਕਰ ਦਿੰਦੀਆਂ ਨੇ।
ਹੂੰ।
ਹੁਣ ਤਾਂ ਕੋਈ ਰਿੜਕਦਾ ਹੀ ਨਹੀਂ, ਹੁਣ ਤਾਂ ਦੋਧੀਆਂ ਨੂੰ ਪਾਉਣ ਦੀ ਕਰਦੀਆਂ ਨੇ। ਅੱਗੇ ਹੋਰ ਤੱਤਾ ਧਰਾਂਗੇ ਸੌ ਭਾਂਡਾ ਲਿਬੜੂਗਾ, ਹੁਣ ਤਾਂ ਦੋਧੀਆਂ ਦੇ ਬਸ ਭਾਂਡਿਆਂ 'ਚ ਪਾ ਦਿੰਦੀਆਂ ਨੇ ਤੇ ਚੱਕ, ਕੁਛ ਨਹੀਂ ਕਰਦੀਆਂ ਹੁਣ।
ਹੂੰ। ਹੂੰ। ਹੂੰ।
ਅੱਗੇ ਵਾਲੇ ਕੰਮ ਨਹੀਂ ਨਾ ਰਹਿ ਗਏ, ਅੱਗੇ ਬਥੇਰੋ ਕੰਮ ਸੀ ਬਈ, ਨਾਲ ਹਾੜੀ ਵਢਾਉਂਦੀਆਂ, ਨਾਲ ਉਹੀ ਗੱਲ ਵੀ ਨਰਮੇ ਚਗਾਉਂਦੀਆਂ। ਹੁਣ ਨਰਮੇ ਕਿਹਦੇ ਨਾਲ? ਹੁਣ ਤਾਂ ਝੋਨੇ ਲਾ ਦਿੰਦੇ ਨਾ, ਘੰਟੇ 'ਚ ਵੱਢ ਕੇ ਚੱਕ ਘਰੇ। ਅੱਗੇ ਮਹੀਨਾ ਮਹੀਨਾ ਪਿੜ ਪਏ ਰਹਿੰਦੇ, ਉੱਠਾਂ ਨਾਲ ਗਾਹੁੰਦੇ।
ਅਗਲੇ ਕੰਮ ਤਾਂ ਰਹੇ ਨਹੀਂ ਵੀਰ, ਉਹੀ ਜਿਹੀ ਦੁਨੀਆ ਹੋ ਗਈ। ਹੁਣ ਦੀਆਂ ਤੋਂ ਤਾਂ ਖਾਣ ਪਕਾਉਣ ਨਹੀਂ ਹੁੰਦਾ।
ਹੂੰ।
ਹੂੰ ਅੱਗੇ ਬੁੜੀਆਂ ਦੇਸ ਦਾ ਘੱਟਾ ਢੋਂਦੀਆਂ, ਹਾੜੀ ਨਾਲ ਵਢਾਉਂਦੀਆਂ, ਤੇ ਜੇ ਬਿੰਦਕ ਲੇਟ ਹੋ ਜਾਂਦੀ ਰੋਟੀ ਤਾਂ ਹਾਲੀ ਮਗਰ ਪੈ ਜਾਂਦਾ ਪੁਰਾਣੀ ਲੈ ਕੇ।
ਹੂੰ।
ਤਾਂ ਕਿ ਕਿਉਂ ਲੋਕਾਂ ਦੀ ਰੋਟੀ ਕਦੋਂ ਦੀ ਆਈ ਹੈ, ਮੇਰੀ ਰੋਟੀ ਨੂੰ ਦਸ ਵੱਜ ਗਏ। ਦਸ ਵੱਜ ਜਾਂਦੇ ਨਾ ਐਂ ਕਹਿ ਦਿੰਦੇ ਵੀ ਸਿਖਰ ਦੁਪਹਿਰਾ ਆ ਗਿਆ, ਰੋਟੀ ਇੰਨੀ ਲੇਟ ਤੇਰੀ। ਹੁਣ ਤਾਂ ਕਿਹੜੇ ਟਾਈਮ ਨੂੰ, ਹੁਣ ਤਾਂ ਉਹੀ ਗੱਲ, ਜੇ ਬਾਰਾਂ ਵਜੇ ਰੋਟੀ ਬਣਾ ਲੈ ਤਾਂ ਵੀ ਅੱਗੇ ਠਹਿਰ ਕੇ, ਜੇ ਗਿਆਰਾਂ ਵਜੇ ਬਣਾ ਲੈ ਤਾਂ ਵੀ ਠਹਿਰ ਕੇ। ਹੁਣ ਤਾਂ ਜਵਾਕ ਨਹੀਂ ਖਾਂਦੇ, ਬੰਦਿਆਂ ਨੇ ਤਾਂ ਖਾਣੀ ਕੀ ਹੈ, ਚਾਹ ਸਿੱਟੀ ਜਾਂਦੇ ਨੇਗੇ, ਬਸ ਠਹਿਰ ਕੇ ਖਾਵਾਂਗੇ, ਠਹਿਰ ਕੇ ਖਾਵਾਂਗੇ। ਹੁਣ ਤਾਂ ਕੋਈ ਟਾਈਮ ਹੀ ਨਹੀਂ ਨਾ ਕੋਈ ਆਥਣ ਦਾ। ਅੱਗੇ ਤੜਕੇ ਨਾ ਅੱਠ ਵਜੇ ਨੂੰ ਰੋਟੀ ਖਾ ਲੈਂਦੇ ਹੈਂ, ਤੇ ਸੱਤ ਵਜੇ ਨੂੰ ਛੇ ਵਜੇ ਨੂੰ ਆਥਣੇ ਪਕਾ ਕੇ ਰੋਟੀਆਂ, ਤਿੰਨ ਵਜੇ ਦਾਲ ਧਰ ਦਿੰਦੀਆਂ ਬੁੜੀਆਂ।
ਹੁਣ ਕੌਣ ਖਾਂਦਾ? ਹੂੰ।
ਤਿੰਨ ਵਜੇ ਦਾਲ ਧਰ ਕੇ ਸੁਨੇਹੀ ਰੋਟੀ ਛੇ ਵਜੇ ਨੂੰ ਸੱਤ ਵਜੇ ਨੂੰ ਲਾ ਕੇ ਖਾ ਲੈਂਦੀਆਂ। ਅੱਗੇ ਫਿਰ ਕਿਹੜੀਆਂ ਲਾਈਟਾਂ ਸੀਗੀਆਂ, ਦੀਵਿਆਂ 'ਚ ਉਹੀ ਗੱਲ ਮੱਥਾ ਮਾਰੀ ਨੇ ਦਿਨ ਖੜੇ ਖੜੇ ਪਕਾ ਕੇ ਖਾ ਲੈਂਦੇ।
ਹੂੰ। ਹੂੰ।
ਹੂੰ ਹੁਣ ਤਾਂ ਲਾਈਟਾਂ ਦੇ ਸੁੱਖ ਹੋ ਗਏ, ਦਿਨ ਚੜਿਆ ਰਹਿੰਦਾ ਹੈਗਾ, ਪਤਾ ਹੀ ਨਹੀਂ ਲੱਗਦਾ ਦਿਨ ਦਾ ਨਾ ਰਾਤ ਦਾ।
ਹੂੰ। ਆਹ ਗੁਆਂਢ ਚ ਕੋਈ ਲਾਉਂਦਾ ਨੀ ਬੀਬੀ ਚੁੱਲ੍ਹਿਆਂ ਤੇ।
ਚੁੱਲ੍ਹਿਆਂ ਦੇ ਤਾਂ ਹਰੇਕ ਹੀ ਲਾਉਂਦਾ ਪੁੱਤ, ਹੁਣ ਉਹੀ ਗੱਲ ਚੁੱਲ੍ਹਿਆਂ ਤੇ ਹੀ ਰਹਿ ਗਈਆਂ ਕੱਲੀਆਂ ਮਿੱਟੀਆਂ। ਚੁੱਲ੍ਹੇ ਵੀ ਹੁਣ ਤਾਂ ਸੀਮੈਂਟ ਦੇ ਬਣਵਾਉਣ ਲੱਗ ਗਈਆਂ, ਪੱਕੇ ਚੁੱਲ੍ਹੇ ਆਉਣ ਲੱਗ ਗਏ, ਹੁਣ ਕੌਣ ਲਾਉਂਦਾ। ਸੀ ਤਾਂ ਇਹ ਵੀ ਪੱਕਾ ਹੀ, ਇਹ ਥੋੜ੍ਹਾ ਜਿਹਾ ਵਾਹਵਾ ਟਾਈਮ ਹੋ ਗਿਆ ਲਏ ਨੂੰ, ਇਹ ਪਾਟ ਗਿਆ। ਮੈਂ ਚੱਲ ਵਿੱਚੋਂ ਮਿੱਟੀ ਲਾ ਦਿਆਂ ਤੇ ਵਧੀਆ, ਉਹੀ ਗੱਲ ਸਾਲ ਛੇ ਮਹੀਨੇ ਹੋਰ ਕੱਢ ਦੂਗਾ।
ਹੈ ਮੰਮੀ, ਮੇਰੀ ਮੰਮੀ ਨੂੰ ਤਾਂ ਆਉਂਦੇ ਨੀ ਇਹ, ਤੂੰ ਕਿਵੇਂ ਲਾ ਲੈਨੀ ਆ?
ਆਉਂਦਾ ਕਿਉਂ ਨਹੀਂ, ਇਹਨੂੰ ਆਉਂਦਾ ਸਾਰਾ ਕੁਛ। ਜੇ ਤੇਰੀ ਮੰਮੀ ਫੋਨ ਚੋਂ ਨਿਕਲੂਗੀ, ਸਾਰਾ ਦਿਨ ਫੋਨ 'ਚ ਠੁੰਗਾ ਮਾਰੀ ਜਾਂਦੀਆਂ ਨੇ, ਤੇ ਜੇ ਫੋਨ ਚੋਂ ਨਿਕਲੂਗੀ ਫੇਰ ਹੀ ਜੇ ਇਹੋ ਜਿਹੇ ਕੰਮਾਂ ਤੇ ਧਿਆਨ ਦੇਊਗੀ ਵੀ ਚੁੱਲ੍ਹੇ ਨੂੰ ਮਿੱਟੀ ਲਾਉਣੀ ਹੈ ਜਾਂ ਕੋਈ ਆਪਾਂ ਹੋਰ ਕੰਮ ਕਰਨਾ।
ਹੂੰ। ਹੂੰ। ਹੂੰ।
ਪਹਿਲਾਂ ਵਾਲੇ ਕੰਮ ਨਹੀਂ ਆਉਂਦੇ ਹੁਣ ਵਾਲੀਆਂ ਨੂੰ, ਹੁਣ ਵਾਲੀਆਂ ਤਾਂ ਸੋਹਲ ਹੋ ਗਿਆ, ਬਸ ਗੈਸ ਹੈਗਾ, ਸੁੱਚ ਛੱਡੀ ਤੇ ਚੱਲ ਬਣਾ ਲਿਆ ਮਿੰਟੋ ਮਿੰਟੀ ਸਾਰਾ ਕੁਛ।
ਹੂੰ। ਹੂੰ। ਹੂੰ।
ਚੁੱਲ੍ਹੇ 'ਚ ਉਹੀ ਗੱਲ ਧੂੰਆਂ ਆਉਂਦਾ, ਫੂਕਾਂ ਮਾਰਨੀਆਂ ਪੈਂਦੀਆਂ, ਜਾਨ ਔਖੀ ਹੁੰਦੀ ਚੁੱਲ੍ਹੇ 'ਚ, ਕਿਉਂ ਉਹ ਕਰਦੀਆਂ ਨੇ ਵੀਰ ਹੈਂ।
ਹੂੰ।
ਮੈਨੂੰ ਨਹੀਂ ਫਿਰ ਹੁਣ ਭੈੜਾ ਲੱਗਦਾ ਫੁੱਟਿਆ ਹੋਇਆ।
ਹੂੰ।
ਪਹਿਲਾਂ ਵਾਲੀਆਂ ਉਹੀ ਗੱਲ ਹੁਣ ਵਾਲੀਆਂ ਨਹੀਂ ਕਰਦੀਆਂ ਵੀਰ, ਪਹਿਲਾਂ ਵਾਲੀਆਂ ਬੁੜੀਆਂ ਬਥੇਰੋ ਘੱਟਾ ਢੋਂਦੀਆਂ ਸੀਗੀਆਂ। ਹੁਣ ਵਾਲੇ ਤਾਂ ਕੰਮ ਹੀ ਨਹੀਂ ਰਹੇ, ਪਹਿਲਾਂ ਵਾਲੇ ਤਾਂ ਕੰਮ ਹੀ ਨਹੀਂ ਰਹਿ ਗਏ ਹੁਣ। ਹੁਣ ਤਾਂ ਬਹੁਤ ਸੁੱਖ ਹੋ ਗਿਆ ਤੀਵੀਆਂ ਨੂੰ। ਚੱਕ ਬਣ ਗਿਆ ਚੁੱਲ੍ਹਾ, ਐਂ ਲੱਗਦੀ ਹੁੰਦੀ ਆ ਮਿੱਟੀ,
ਹਾਂ ਬੀਬੀ, ਸੋਹਣਾ ਬਣ ਗਿਆ। ਹਾਂ ਬੀਬੀ, ਬਹੁਤ ਸੋਹਣਾ ਬਣ ਗਿਆ।
ਸੋਹਣਾ ਬਣ ਗਿਆ ਨਾ, ਐਂ ਬਣਦਾ ਸੀ ਅੱਗੇ।
ਹੂੰ।
ਮਿਹਨਤ ਹੋ ਕੇ ਚੀਜ਼ ਸੋਹਣੀ ਬਣਦੀ ਹੈ, ਫਿਰ ਮਿਹਨਤ ਤਾਂ ਲੱਗਦੀ ਹੈ, ਟਾਈਮ ਬਹੁਤ ਲੱਗ ਜਾਂਦਾ।
ਹੂੰ। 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 ਹੂੰ।
ਦੇਖੋ ਜੀ, ਅਸੀਂ ਚੁੱਲ੍ਹੇ ਨੂੰ ਮਿੱਟੀ ਲਾਈ ਹੈ, ਚੁੱਲ੍ਹਾ ਤਿਆਰ ਹੋ ਗਿਆ। ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿਹੋ ਜਿਹੀ ਲੱਗੀ ਹੈ ਮਿੱਟੀ ਤੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।
ਬਾਏ।
ਪੁਰਾਣੇ ਕੰਮ ਅੱਗੇ ਐਂ ਹੁੰਦੇ ਸੀਗੇ, ਪੁਰਾਣੀਆਂ ਬੁੜੀਆਂ ਐਂ ਕੰਮ ਕਰਦੀਆਂ ਅੱਗੇ। ਹੁਣ ਤਾਂ ਪੱਕੇ ਘਰ ਹੋ ਗਏ, ਹੁਣ ਕੌਣ ਮਿੱਟੀਆਂ ਲਾਉਂਦਾ? ਹੁਣ ਤਾਂ ਚੁੱਲ੍ਹੇ ਵੀ ਪੱਕੇ ਲੈਣ ਲੱਗ ਗਈਆਂ। ਆਹ ਦੇਖੋ ਚੁੱਲ੍ਹਾ ਸਾਡਾ ਤੁਹਾਨੂੰ ਕਿਹੋ ਜਿਹਾ ਲੱਗਦਾ ਤੇ ਸਾਨੂੰ ਸ਼ੇਅਰ ਕਮੈਂਟ ਕਰਕੇ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ।
ਸਾਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜੇ ਤੁਸੀਂ ਇਹੋ ਜਿਹੀ ਵੀਡੀਓ ਦੇਖਣੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤਾਂ ਤੁਹਾਨੂੰ ਅਸੀਂ ਇਹੋ ਜਿਹੀਆਂ ਵੀਡੀਓ ਹੋਰ ਵੀ ਦਿਖਾਵਾਂਗੇ। ਧੰਨਵਾਦ। ਚੀਜ਼ਾਂ ਤੁਹਾਨੂੰ ਤੁਹਾਨੂੰ ਪੁਰਾਣੀਆਂ ਚੀਜ਼ਾਂ ਹੋਰ ਵੀ ਦਿਖਾਉਂਦੇ ਰਹਾਂਗੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀਡੀਓ ਦੇਖ ਕੇ ਆਪਦਾ ਆਹ ਚੁੱਲ੍ਹਾ ਚੱਲ੍ਹਾ ਆਹ ਮਿੱਟੀ ਲਾ ਸਕਦੇ ਚੁੱਲ੍ਹੇ 'ਤੇ। ਧੰਨਵਾਦ ਜੀ।